ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਅਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਤੇ ਅੱਜ ਇੱਕ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਸੀਮੈਂਟ ਦਾ ਭਰਿਆ ਟਰੱਕ ਅਚਾਨਕ ਗੰਦੇ ਨਾਲੇ ਵਿੱਚ ਡਿੱਗ ਜਾਂਦਾ ਹੈ, ਤਾਂ ਉਸ ਦੇ ਵਿੱਚ ਦੋ ਵਿਅਕਤੀ ਜਿਹੜੇ ਮੌਜੂਦ ਆ, ਹਾਲਾਂ ਤੱਕ ਉਹਨਾਂ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ। ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਤੇ ਇਹ ਜਿਹੜੀ ਖਬਰ ਆ ਤਲਵੰਡੀ ਸਾਬੋ ਦੇ ਜੀਵਨ ਸਿੰਘ ਵਾਲਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਟਰੱਕ ਜਿਹੜਾ ਸੀਮੈਂਟ ਦੇ ਨਾਲ ਭਰਿਆ ਬਠਿੰਡੇ ਨੂੰ ਜਾ ਰਿਹਾ ਸੀ, ਤਾਂ ਅਚਾਨਕ ਜਦੋਂ ਉੱਥੇ ਪੁਲ ਕੋਲੇ ਜਾਂਦਾ ਤੇ ਪੁਲ ਦੇ ਆਸੇ-ਪਾਸੇ ਰੈਲਿੰਗ ਦਾ ਨਾ ਪ੍ਰਬੰਧ ਹੋਣ ਕਰਕੇ ਤੇ ਇਹ ਜਿਹੜਾ ਸੜਕ ਹਾਦਸਾ ਵਾਪਰਿਆ ਏ। ਤਾਂ ਜਿਹੜਾ ਟਰੱਕ ਓਵਰ ਕੰਟਰੋਲ ਹੋ ਜਾਂਦਾ ਹੈ ਤੇ ਬਾਅਦ ਵਿੱਚ ਜਿਹੜਾ ਉਹ ਟਰੱਕ ਆ ਗੰਦੇ ਨਾਲੇ ਵਿੱਚ ਡਿੱਗ ਜਾਂਦਾ ਹੈ। ਤੇ ਪੂਰੀ ਜਾਣਕਾਰੀ ਨਿਕਲ ਕੇ ਸਾਹਮਣੇ ਇਹ ਵੀ ਆ ਰਹੀ ਆ ਕਿ ਪਿਛਲੇ ਸਾਲ ਦਸੰਬਰ ਦੀ 25 ਤਰੀਕ ਨੂੰ ਇਸੇ ਹੀ ਜਗ੍ਹਾ, ਇਸੇ ਹੀ ਗੰਦੇ ਨਾਲੀ ਦੇ ਵਿੱਚ ਇੱਕ ਪ੍ਰਾਈਵੇਟ ਬੱਸ ਆ ਜਿਹੜੀ ਜਾ ਡਿੱਗਦੀ ਆ ਤੇ ਜਿਹਦੇ ਵਿੱਚ ਥਾਂ ਤੇ ਹੀ ਅੱਠ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤੇ ਬਾਕੀ ਜਿਹੜੇ ਲੋਕ ਸੀ ਉਸ ਬੱਸ ਦੇ ਵਿੱਚ ਮੌਜੂਦ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ। ਤੁਰੰਤ ਹੀ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ। ਤੇ ਜਾਣਕਾਰੀ ਨਿਕਲ ਕੇ ਇਹ ਵੀ ਆ ਰਹੀ ਆ ਕਿ ਜਿਹੜਾ ਇਹ ਪੁਲ ਆ, ਇਹਦੇ ਆਸੇ-ਪਾਸੇ ਕੋਈ ਵੀ ਰੇਲਿੰਗ ਨਾਂ ਦੀ ਕੋਈ ਚੀਜ਼ ਨਹੀਂ ਆ, ਜਿਹੜੀ ਪ੍ਰਸ਼ਾਸਨ ਦੀ ਇੰਨੀ ਲਾਪਰਵਾਹੀ ਕਰਕੇ ਅਕਸਰ ਹੀ ਇਸ ਪੁਲ ਦੇ ਉੱਪਰ ਬਹੁਤ ਘਟਨਾਵਾਂ ਵਾਪਰਦੀਆਂ ਨੇ। ਤਾਂ ਅੱਜ ਇੱਕ ਹੋਰ ਵੱਡੀ ਘਟਨਾ ਵਾਪਰੀ ਆ ਕਿ ਜਿਹੜਾ ਸੀਮੈਂਟ ਦਾ ਭਰਿਆ ਟਰੱਕ ਉਹ ਬਠਿੰਡੇ ਨੂੰ ਜਾ ਰਿਹਾ ਸੀ, ਤਾਂ ਅਚਾਨਕ ਜਦੋਂ ਤਲਵੰਡੀ ਸਾਬੋ ਦੇ ਜੀਵਨ ਸਿੰਘ ਵਾਲਾ ਦੇ ਪੁਲ ਤੇ ਜਾ ਕੇ ਪਹੁੰਚਦਾ ਹੈ, ਤਾਂ ਟਰੱਕ ਜਦੋਂ ਉੱਥੇ ਰੇਲਿੰਗ ਨਾਂ ਦੀ ਕੋਈ ਵੀ ਚੀਜ਼, ਪੁਲ ਦੇ ਆਸੇ-ਪਾਸੇ ਕੋਈ ਵੀ ਰੇਲਿੰਗ ਨਾਂ ਦੀ ਚੀਜ਼ ਮੌਜੂਦ ਨਹੀਂ ਹੁੰਦੀ, ਤਾਂ ਟਰੱਕ ਜਿਹੜਾ ਓਵਰਲੋਡ ਹੋਣ ਦੇ ਕਾਰਨ ਉਹ ਜਿਹੜਾ ਗੰਦੇ ਨਾਲੇ ਵਿੱਚ ਡਿੱਗ ਜਾਂਦਾ ਹੈ। ਤਾਂ ਟਰੱਕ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ, ਟਰੱਕ ਹਲੇ ਵੀ ਗੰਦੇ ਨਾਲੇ ਦੇ ਵਿੱਚ ਪਿਆ ਹੈ। ਕਿਸੇ ਨੇ ਹਲੇ ਤੱਕ ਜਿਹੜੇ ਟਰੱਕ ਦੇ ਵਿੱਚ ਦੋ ਵਿਅਕਤੀ ਮੌਜੂਦ ਦੱਸੇ ਜਾ ਰਹੇ ਆ, ਪੁਲਿਸ ਦੁਆਰਾ ਹਲੇ ਤੱਕ ਉਹਨਾਂ ਦੀ ਕੋਈ ਵੀ ਪੁਸ਼ਟੀ ਨਹੀਂ ਕੀਤੀ ਗਈ। ਤੇ ਇਹ ਘਟਨਾ ਅੱਜ ਸਵੇਰ ਦੇ 5 ਵਜੇ ਦੀ ਦੱਸੀ ਜਾ ਰਹੀ ਆ। ਤੇ ਇਹ ਸਾਰੇ ਜਿਹੜੇ ਉੱਪਰ ਇਹਨਾਂ ਦੇ ਜਿਹੜੇ ਪ੍ਰਸ਼ਾਸਨ ਆ, ਉਹਨਾਂ ਦੇ ਉੱਪਰ ਇਹੀ ਇਲਜ਼ਾਮ ਲੱਗ ਰਹੇ ਆ ਕਿ ਜਿਹੜੇ ਪ੍ਰਸ਼ਾਸਨ ਆ ਉਹਨਾਂ ਦੀ ਲਾਪਰਵਾਹੀ ਕਰਨ ਦੇ ਕਰਕੇ ਅਕਸਰ ਹੀ ਇਸ ਪੁਲ ਤੇ ਬਹੁਤ ਜ਼ਿਆਦਾ ਘਟਨਾਵਾਂ ਵਾਪਰਦੀਆਂ ਨੇ। ਤਾਂ ਪਿਛਲੇ ਸਾਲ ਵੀ ਜਿਹੜੀ ਦਸੰਬਰ ਦੀ 25 ਤਰੀਕ ਨੂੰ ਇੱਕ ਪ੍ਰਾਈਵੇਟ ਬੱਸ ਜਿਹੜੀ ਇਸ ਗੰਦੇ ਨਾਲੇ ਵਿੱਚ ਡਿੱਗ ਜਾਂਦੀ ਹੈ, ਤਾਂ ਬਾਅਦ ਵਿੱਚ ਅੱਠ ਵਿਅਕਤੀਆਂ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ ਤੇ ਬਾਕੀ ਜਿਹੜੇ ਲੋਕ ਉਸ ਬੱਸ ਦੇ ਵਿੱਚ ਮੌਜੂਦ ਸੀ, ਉਹ ਵੀ ਜਿਹੜੇ ਆ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ। ਤਾਂ ਹੁਣ ਫੇਰ ਅੱਜ ਇੱਕ ਘਟਨਾ ਅੱਜ ਸਵੇਰ ਸਵੇਰ ਇਹ ਵਾਪਰੀ ਆ ਕਿ ਬਠਿੰਡੇ ਨੂੰ ਜਿਹੜਾ ਟਰੱਕ ਸੀਮੈਂਟ ਦਾ ਭਰਿਆ ਜਾ ਰਿਹਾ ਸੀ, ਤਾਂ ਟਰੱਕ ਦੇ ਵਿੱਚ ਦੋ ਵਿਅਕਤੀ ਮੌਜੂਦ ਦੱਸੇ ਜਾ ਰਹੇ ਆ ਤੇ ਟਰੱਕ ਜਦੋਂ ਉਹ ਪੁਲ ਕੋਲੇ ਪਹੁੰਚਦਾ ਹੈ ਤੇ ਪੁਲ ਦੇ ਪਾਸੇ ਕੋਈ ਵੀ ਸੇਫਟੀ ਨਾਂ ਦੀ ਚੀਜ਼ ਮੌਜੂਦ ਨਹੀਂ ਆ, ਨਾ ਹੀ ਉੱਥੇ ਰੈਲਿੰਗ, ਜਿਹੜੀ ਪੁਲ ਦੇ ਆਸੇ-ਪਾਸੇ ਰੈਲਿੰਗ ਬਣੀ ਹੁੰਦੀ ਆ, ਉਹ ਸਪੋਰਟ ਕਰਨ ਦੇ ਲਈ ਵੀ ਕੋਈ ਵੀ ਜਿਹੜਾ ਵਹੀਕਲ ਆ ਇਸ ਪੁਲ ਤੇ ਜੇਕਰ ਆਉਂਦਾ ਵੀ ਆ ਤਾਂ ਉਹ ਵੀ ਉਸ ਦਾ ਬਚਾਅ ਹੋ ਸਕੇ, ਜਿਹੜਾ ਉਹ ਗੰਦੇ ਨਾਲੇ ਤੋਂ ਜੇ ਡਿੱਗਦਾ ਵੀ ਹੋਵੇ ਤਾਂ ਉਸ ਦਾ ਬਚਾਅ ਹੋ ਸਕਦਾ ਹੈ ਜੇਕਰ ਪੁਲ ਦੇ ਆਸੇ-ਪਾਸੇ ਰੇਲਿੰਗ ਬਣਾਈ ਹੁੰਦੀ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਪੁਲ ਤੇ ਕੋਈ ਵੀ ਸਪੋਰਟ ਨਾਲ ਦੀ ਚੀਜ਼ ਵੀ ਨਹੀਂ, ਨਾ ਕੋਈ ਉੱਥੇ ਰੈਲਿੰਗ ਬਣੀ ਆ। ਜਿਹੜਾ ਪੁਲ ਆ ਆਸੇ-ਪਾਸਿਓਂ ਵੀ ਜਿਹੜਾ ਖੁੱਲੇ ਆਮ ਹੀ ਛੱਡਿਆ ਪਿਆ ਏ। ਤਾਂ ਬਾਅਦ ਵਿੱਚ ਜਦੋਂ ਟਰੱਕ ਉਸ ਪੁਲ ਤੇ ਪਹੁੰਚਦਾ ਤਾਂ ਅਚਾਨਕ ਉਹ ਟਰੱਕ ਜਿਹੜਾ ਸੀਮੈਂਟ ਦਾ ਭਰਿਆ ਗੰਦੇ ਨਾਲੇ ਵਿੱਚ ਡਿੱਗ ਜਾਂਦਾ ਹੈ, ਤਾਂ ਉਹਦੇ ਵਿੱਚ ਦੋ ਵਿਅਕਤੀ ਮੌਜੂਦ ਦੱਸੇ ਜਾ ਰਹੇ ਆ, ਪਰ ਹਾਲਾਂ ਤੱਕ ਜਿਹੜੀ ਪੁਲਿਸ ਆ ਉਹਨਾਂ ਵੱਲੋਂ ਉਹਨਾਂ ਦੋਨਾਂ ਵਿਅਕਤੀਆਂ ਦੀ ਨਾ ਹੀ ਕੋਈ ਭਾਲ ਕੀਤੀ ਗਈ ਆ, ਨਾ ਹੀ ਕੋਈ ਪੁਸ਼ਟੀ ਹੋਈ ਆ। ਜੇਕਰ ਇਸ ਦੇ ਰਿਲੇਟਡ ਹੋਰ ਵੀ ਵੱਡੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਪਰ ਅਜੇ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਆ ਕਿ ਜਿਹੜਾ ਸਾਡਾ ਪੰਜਾਬ ਦੇ ਵਿੱਚ ਪ੍ਰਸ਼ਾਸਨ ਆ, ਉਹਨਾਂ ਨੂੰ ਇੰਨਾ ਹੀ ਵੀ ਨਹੀਂ ਪਤਾ ਲੱਗ ਰਿਹਾ ਕਿ ਐਸੇ ਹੀ ਪੁਲ ਤੇ ਪਿਛਲੇ ਦਸੰਬਰ ਦੀ 25 ਤਰੀਕ ਨੂੰ ਇੱਕ ਦਰਦਨਾਕ ਹਾਦਸਾ ਵਾਪਰਿਆ। ਇਸ ਗੰਦੇ ਨਾਲੀ ਦੇ ਵਿੱਚ ਪ੍ਰਾਈਵੇਟ ਬੱਸ ਜਾ ਕੇ ਡਿੱਗਦੀ ਆ, ਜਿਹਦੇ ਵਿੱਚ 8 ਲੋਕ ਜ਼ਖਮੀ, ਥਾਂ ਤੇ ਹੀ ਮੌਤ ਹੋ ਜਾਂਦੀ ਆ। ਬਾਕੀ ਜਿਹੜੇ ਹੋਰ ਵੀ ਲੋਕ ਸੀ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ। ਤਾਂ ਬਾਅਦ ਵਿੱਚ ਜਿਹੜਾ ਪ੍ਰਸ਼ਾਸਨ ਨੂੰ ਇਸ ਪੁਲ ਦੇ ਉੱਪਰ ਧਿਆਨ ਦੇਣਾ ਚਾਹੀਦਾ ਸੀ, ਪੁਲ ਦੇ ਆਸੇ-ਪਾਸੇ ਰੈਲਿੰਗ ਬਣਾਉਣੀ ਚਾਹੀਦੀ ਸੀ, ਲਗਾਉਣੀ ਚਾਹੀਦੀ ਸੀ ਕਿ ਜੇਕਰ ਆ ਜਿਹੜਾ ਹਾਦਸਾ ਵਾਪਰਿਆ, ਜਿਹੜਾ ਵਾਪਰਨਾ ਸੀ ਹਾਦਸਾ ਇਹ ਵਾਪਰ ਗਿਆ, ਪਰ ਜਿਹੜਾ ਹੋਰ ਵੀ ਕੋਈ ਇੱਥੋਂ ਦੀ ਵਹੀਕਲ ਲੰਘਦਾ ਉਹਨਾਂ ਦੀ ਸੇਫਟੀ ਦੇ ਲਈ ਜਿਹੜੇ ਪ੍ਰਸ਼ਾਸਨ ਨੂੰ ਪੁਲ ਨਵਾਂ ਬਣਾਉਣਾ ਚਾਹੀਦਾ ਸੀ ਤੇ ਪੁਲ ਦੇ ਆਸੇ-ਪਾਸੇ ਰੇਲਿੰਗ ਬਣਾਉਣੀ ਚਾਹੀਦੀ ਸੀ। ਪਰ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਨਾਲ ਅੱਜ ਇੱਕ ਹੋਰ ਜਿਹੜਾ ਹਾਦਸਾ ਵਾਪਰਿਆ ਕਿ ਸੀਮੈਂਟ ਦਾ ਭਰਿਆ ਜਿਹੜਾ ਟਰੱਕ ਆ, ਜਿਹਨੂੰ ਘੋੜਾ ਵੀ ਕਹਿੰਦੇ ਆ, ਟਰਾਲਾ ਵੀ ਕਹਿੰਦੇ ਆ, ਤਾਂ ਉਹ ਅਚਾਨਕ ਸੀਮੈਂਟ ਦਾ ਭਰਿਆ ਜਿਹੜਾ ਟਰੱਕ ਓਵਰਲੋਡ ਹੋ ਜਾਂਦਾ ਤੇ ਬਾਅਦ ਵਿੱਚ ਉਹ ਗੰਦੇ ਨਾਲੇ ਦੇ ਵਿੱਚ ਡਿੱਗ ਜਾਂਦਾ ਹੈ। ਤਾਂ ਇਸ ਟਰੱਕ ਦੇ ਵਿੱਚ ਦੋ ਵਿਅਕਤੀ ਮੌਜੂਦ ਆ, ਪਰ ਪੁਲਿਸ ਦੁਆਰਾ ਹਾਲੇ ਤੱਕ ਉਹਨਾਂ ਦੋਨਾਂ ਵਿਅਕਤੀਆਂ ਦੀ ਕੋਈ ਵੀ ਪੁਸ਼ਟੀ ਜਿਹੜੀ ਹੈ ਨਹੀਂ ਕੀਤੀ ਗਈ ਤੇ ਬਹੁਤ ਹੀ ਮੰਦਭਾਗੀ ਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।